ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਹੀ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਪਣੇ ਹੀ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਅੱਜ ਆਏ ਆ ਬਾਈ ਜਾਂਟੇ ਢਿੱਲੋਂ ਕੋਲੇ। ਬਾਈ ਕੋਲੇ ਅੱਜ ਚਾਰ ਨਗ ਆ ਤੇ ਇੱਕ ਮੇਰਾ ਭਰਾ ਵੀਡੀਓ ਨੂੰ ਸਕਿਪ ਨਾ ਕਰਿਓ ਬਈ, ਵੀਡੀਓ ਪੂਰੀ ਦੇਖੋ। ਚੋਟੀ ਦੇ ਨਗ ਦਿਖਾਉਣੇ ਆ ਬਈ ਅੱਜ ਤੁਹਾਨੂੰ, ਪੂਰੀਆਂ ਵਹਿੜਾਂ ਹੀ ਆ ਬਈ, ਦੂਜੇ ਦੂਜੇ ਸੂਏ ਆ, ਦੋ ਤਾਜ਼ੀਆਂ ਸੂਈਆਂ ਵੀਆਂ, ਦੋ ਗੱਭਣ ਆ ਬਈ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਜਾਂਟੇ।
ਸਤਿ ਸ੍ਰੀ ਅਕਾਲ ਬਾਈ।
ਤੇ ਕਿੰਨੇ ਨਗ ਵਿਕਾਊ ਬਾਈ ਜਾਂਟੇ?
ਆ ਬਾਈ।
ਠੀਕ ਹੈ, ਤੇ ਆਹ ਵਹਿੜ ਤੋਂ ਕਰ ਲਈਏ ਸ਼ੁਰੂਆਤ?
ਕਰੋ, ਕਿਸੇ ਤੋਂ ਮਰਜ਼ੀ ਕਰ ਲਓ।
ਠੀਕ ਹੈ, ਤੇ ਕੀ ਡਿਟੇਲ ਆ ਬਾਈ ਇਹਦੀ?
ਦੂਜਾ ਸੂਆ ਜੀ।
ਠੀਕ ਹੈ ਜੀ।
ਤੇ ਕੱਲ ਰਾਤੀ ਸੂਈ ਆ, ਆ ਬੱਚਾ ਖੜਾ ਜੀ ਇਹਦਾ।
ਠੀਕ ਆ, ਆ ਮਗਰ ਬੱਚਾ?
ਹਾਂ, ਬੱਚਾ ਜੀ, ਦੋਨਾਂ ਦੇ ਮਗਰ ਹੀ ਬੱਚੇ ਆ ਜੀ।
ਠੀਕ ਹੈ ਜੀ, ਠੀਕ ਹੈ। ਪ੍ਰਿੰਟ ਪ੍ਰਿੰਟ ਬਈ ਸੋਹਣਾ ਜੇ ਬੱਚੀ ਹੁੰਦੀ ਰੰਗ ਹੀ ਨਾ। ਬਾਕੀ ਬਈ ਊਂ ਵੇਲ ਬਾਟੀ ਦੀ ਬਈ ਵਹਿੜ ਚੰਗੀ ਆ। ਕਿੰਨਵੇਂ ਸੂਏ ਆ ਬਾਈ ਜਾਂਟੇ?
ਦੂਜਾ ਸੂਆ ਜੀ, ਦੂਜਾ ਸੂਆ।
ਦੂਜੇ ਸੂਏ, ਦੂਜੇ ਸੂਏ ਬਈ ਸੂਈ ਆ ਵਹਿੜ। ਤੇ ਪਹਿਲੇ ਸੂਏ ਬਾਈ ਕੀ ਰਿਕਾਰਡ ਸੀਗਾ ਵਹਿੜ ਦਾ?
ਇਹਦਾ ਸੀਗਾ 25-26 ਕਿਲੋ ਦਾ, ਹੁਣ 20 ਤੋਂ ਸਟਾਰਟ, ਅੱਜ ਸਵੇਰ ਖਾਲੀ ਕੀਤੀ ਆ, 20 ਕਿਲੋ ਲਗਭਗ ਹੁਣ ਇਹਦੇ ਥੱਲੇ ਹੈਗਾ। ਭੋਰਾ ਵੱਧ ਵੀ ਹੋ ਸਕਦਾ, ਭੋਰਾ ਘੱਟ ਵੀ।
20 ਕਿਲੋ ਬੋਲਾ ਇਸ ਵਕਤ ਸਟਾਰਟ ਹੋਈ ਆ, ਠੀਕ ਹੈ ਬਾਈ।
20 ਤੋਂ ਸਟਾਰਟ ਹੋਈ ਆ ਇਹ। ਹਾਂਜੀ। 30, 32-35 ਕਿਲੋ ਬੋਲਾ ਮੌਜ ਨਾਲ ਕੱਢੂਗੀ ਵਹਿੜ ਐਰਕੀ।
ਠੀਕ ਆ ਬਾਈ, ਜੇ ਕਿਸੇ ਡੈਰੀ ਭਰਾ ਨੇ ਡੈਰੀ ਫਾਰਮ ਨਵਾਂ ਸ਼ੁਰੂ ਕਰਨਾ ਬਈ, ਇਹੋ ਜਿਹੀਆਂ ਵਹਿੜਾਂ ਕਦੇ ਕਦੇ ਮਿਲਦੀਆਂ ਬਈ। ਤੁਸੀਂ ਦੇਖ ਸਕਦੇ ਆ ਥਣ ਥੁਣ ਬਹੁਤ ਸੋਹਣਾ ਲੱਗਿਆ ਬਈ, ਮੁੱਠੀ ਮੁੱਠੀ ਵਾਲਾ ਥਣ ਲੱਗਿਆ ਵਾ, ਮੈਂ ਥਣ ਲੱਗਿਆ ਬਈ। ਬਾਕੀ ਵੇਲ ਬਾਟੀ ਦੀ ਤੇ ਕੱਦ ਕਾਠ ਵੀ ਠੀਕ ਆ। ਬਾਕੀ ਜਿਹਾ ਹਿਸਾਬ ਨਾਲ ਹਵਾਨਾ ਬਈ, ਹਵਾਨੇ ਰੋਕਣਾ, ਇਹਨੇ ਦੁੱਧ ਚੰਗਾ ਪਾ ਜਾਣਾ ਐਤਕੀ। ਬਾਈ ਜਾਂਟੇ ਤੋਰਾ ਦਿਖਾ ਦੀ ਮਾੜਾ ਜਿਹਾ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਪ੍ਰਿੰਟ ਪ੍ਰਿੰਟ ਬਈ ਬਹੁਤ ਸੋਹਣਾ, ਇੱਕ ਸੂ ਕੇ ਪਸ਼ੂ ਬਈ ਲਿੱਸਾ ਹੋ ਜਾਂਦਾ, ਉਹੋ ਜਿਹੀ ਬਈ ਕੋਈ ਗੱਲਬਾਤ ਹੀ ਨਹੀਂ। ਉਹ ਨਿੱਗਰ ਵਜਨ ਚ ਆ ਵਹਿੜ ਤੇ ਤੋਰਾ ਦਿਖਾ ਦਿੰਦੇ ਆ। ਹਵਾਨਾ ਬਈ ਤਾਂ ਤੋਂ ਗਿੱਠ ਚੌੜਾ ਆਉਂਦਾ, ਜਿੰਨੀ ਤੱਕ ਹਵਾ ਗਾਂਹ ਨੂੰ ਆ ਉਨੀ ਤੱਕ ਪਛਾਂ ਨੂੰ ਆ। ਤੇ ਗਿੱਠ ਚੌੜਾ ਹਵਾਨਾ ਤਾਂ ਤੋਂ ਆਉਂਦਾ, ਪੱਟਾਂ 'ਚ ਬਈ ਫਸਿਆ ਪਿਆ, ਤੁਸੀਂ ਦੇਖ ਸਕਦੇ ਆ। ਇਹ ਵਹਿੜ ਨੂੰ ਬਈ ਦੁੱਧ ਦੇਣਾ ਕੋਈ ਗੱਲ ਨਹੀਂ, ਇਹ ਵਹਿੜ ਨੂੰ ਦੁੱਧ ਦੇਣਾ ਚਾਹੀਦਾ ਜਿਸ ਹਿਸਾਬ ਨਾਲ ਹਵਾਨੇ ਦਾ ਰੋਕ ਆ। ਬਾਕੀ ਊਂ ਹੀ ਬਈ ਸੋਹਣੀ ਆ, ਫਾਰਮ ਵਾਲੀ ਗਾਂ ਬਈ, ਤੁਸੀਂ ਦੇਖ ਸਕਦੇ ਆ, ਬਰੀਡ ਵਾਲੀ ਆ, ਜਮਾਂ ਪਿਓਰ ਬਰੀਡ ਆ ਬਈ। ਥਣ ਥੁਣ ਬਹੁਤ ਸੋਹਣਾ ਲੱਗਿਆ ਵਾ, ਮੁੱਠੀ ਮੁੱਠੀ ਦਾ ਥਣ ਵੀ, ਕੋਈ ਭੋਰਾ ਫੋੜ ਛਾਂਗ ਨਹੀਂ ਹਵਾਨੇ ਤੇ, ਕੋਈ ਵੀ ਭੋਰਾ ਫੋੜ ਛਾਂਗ ਨਹੀਂ, ਤੁਸੀਂ ਦੇਖ ਸਕਦੇ ਆ। ਦੇਖੋ ਬਈ ਮਗਰ ਬਈ ਵੱਛਾ ਗਾ। ਤੇ ਕਿੰਨੇ ਦਿਨ ਹੋਏ ਬਈ ਜੰਟ ਸੂਈ ਨੂੰ?
ਕੱਲ ਹੀ ਸੂਈ ਹੈ ਬਈ ਰਾਤ ਇਹ।
ਕੱਲ ਹੀ ਸੂਈ ਆ?
ਹਾਂ।
ਕੱਲ ਹੀ ਸੂਈ ਆ ਬਈ, ਹਜੇ ਬੌਲੇ 'ਚ ਹੀ ਆ, ਹਜੇ ਇਹਨੇ ਪੀਕ ਲੈਵਲ ਤੇ ਜਾਣਾ। ਤੇ ਕਿੰਨੀ ਕੁ ਉਮੀਦ ਆ ਬਈ ਦੁੱਧ ਦੇ ਜਾਣਾ ਨੇ?
ਵੀਰੇ 32-35 ਕਿਲੋ ਮੌਜ ਨਾਲ ਖੁੱਲਾ ਦੇਊਗੀ।
ਠੀਕ ਆ, 32-35 ਕਿਲੋ ਬਈ ਦੁੱਧ ਬਾਈ ਦੱਸਦਾ ਵੀ ਦੇ ਜਾਣਾ ਬਈ, ਦੇਣਾ ਵੀ ਚਾਹੀਦਾ ਜਿਸ ਹਿਸਾਬ ਨਾਲ ਹਵਾਨੇ ਦਾ ਰੌਕ ਆ, ਇਹਨੂੰ 32-33 ਕਿਲੋ ਦੁੱਧ ਕੋਈ ਦੇਣਾ ਬਹੁਤ ਮਾਮੂਲੀ ਗੱਲ ਹੀ ਆ ਬਈ, ਕੋਈ ਵੱਡੀ ਗੱਲ ਨਹੀਂ ਗੀ। ਥਵਾਨਾ ਹੋਣਾ ਬਈ ਦੇਖ ਸਕਦੇ ਆ, ਥਣ ਥੁਣ ਬਈ ਜਮਾਂ ਨਿਖੜਵੇਂ ਲੱਗੇ ਵੇ ਆ, ਜਮਾਂ ਨਿਖੜਵੇਂ ਥਣ ਲੱਗੇ ਆ ਬਈ, ਇੱਕੋ ਜੀ ਵੀ ਵਿੱਥ ਤੇ ਵੀ ਥਣ ਲੱਗੇ ਹੋਏ ਆ। ਮੂੰਹ ਮੱਥੇ ਦੀ ਬਈ ਸੋਹਣੀ ਆ।
ਕੋਈ ਭੂਰ ਛਿੱਟਾ ਭੋਰਾ ਵੀ ਨੀਗਾ, ਭਾਵੇਂ ਕੋਈ ਆਨਲਾਈਨ ਵੀ ਮੰਗਾ ਲੇ, ਆਪਣੀ ਥਣ ਲੇਵੇ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ। ਠੀਕ ਹੈ, ਥਣ ਲੇਵੇ ਦੀ ਬਾਈਆਂ ਦਾ ਵੀ ਗਾਰੰਟੀ ਹੋਊਗੀ। ਚਵਾਈ ਚੂਈ ਦੀ ਬਈ ਸਾਫ ਆ ਜਮਾ, ਓਕੇ ਆ। ਬਾਈ ਦਾ ਵਪਾਰ ਦਾ ਕੰਮ ਆ, ਸਹੀ ਗੱਲ ਹੀ ਦੱਸਦਾ ਬਈ ਜਿੰਨੀ ਹੁੰਦੀ ਆ। ਤੇ ਜਾਂਟੇ ਇਹਦਾ ਕੀ ਬਈ ਡਿਟੇਲ ਹੈ ਵੈੜ ਦੀ?
ਇਹਦੀ ਦੂਜਾ ਸੂਆ ਜੀ, ਮੂੰਹੋਂ 6 ਦੰਦ ਹੈ ਪਿਓਰ ਇਹ।
ਠੀਕ ਹੈ ਜੀ।
ਕੋਈ ਭਰਾ ਦੰਦ ਪੱਟ ਕੇ ਵੇਖ ਸਕਦਾ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਵੀ ਦੂਜੇ ਸੂਈ ਹੈ ਨਾ?
ਦੂਜਾ ਹੀ, ਦੂਜਾ ਹੀ।
ਲਓ ਬਾਈ, ਆ ਵੀ ਨਗੀਨਾ ਹੀ ਆ ਬਈ ਇੱਕ। ਠੀਕ ਹੈ, ਇਹ ਬਈ ਗੱਬਣ ਹੈ ਤੇ ਇਹ ਕਿੰਨੇ ਦਿਨਾਂ ਦੀ ਬਈ ਕੱਚੀ ਆ ਜੇ?
ਹਾਂਜੀ, ਬਸ 2-3 ਕੁ ਦਿਨ ਲਊਗੀ।
2-3 ਦਿਨਾਂ ਦੀ ਕੱਚੀ ਹੈ।
ਹਾਂਜੀ
ਬਾਕੀ ਵੀ ਤੁਸੀਂ ਹਵਾਨੇ ਰੌਕਸ ਦੇਖ ਸਕਦੇ ਹੋ, ਹਵਾਨਾ ਵੀ ਇਹਨੇ ਵੀ ਸ਼ਾਨਦਾਰ ਬਣਾਇਆ ਕਿ 2-3 ਦਿਨਾਂ ਦੀ ਕੱਚੀ ਆ। ਬਾਕੀ ਤੁਸੀਂ ਹਵਾਨੇ ਚ ਲਵਾਲ ਢਿੱਲਾਂ ਦੇਖ ਸਕਦੇ ਹੋ ਵੀ ਇਹਨੇ ਪੂਰੀਆਂ ਭਰ ਜਾਣਾ ਹਵਾਨਾ ਪੂਰਾ ਕਰਮਾਂ ਵਾਲੀ ਦਾ। ਵੱਧ ਕਾਠ ਵੀ ਕਿਆ ਕਹਿਣਾ, ਬਾਈ ਦਾ ਵੀ ਕੱਦ 6 ਫੁੱਟ ਦੇ ਨੇੜੇ ਤੇ ਬਾਈ ਦੇ ਬਈ ਮੋਢਾ ਤੋਂ ਉੱਤੋਂ ਹੀ ਜਾਂਦੀ ਹੈ ਵੈੜ। ਤੇ ਏਡੀ ਵੈੜ ਨੂੰ ਬਈ ਦੁੱਧ ਕੀ ਰਿਕਾਰਡ ਦੱਸਿਆ ਇਹ ਪਹਿਲੇ ਸੂਏ ਤੋਂ ਦੁੱਧ ਦਾ ਇਹਦਾ?
ਵੀਰੇ ਮੈਂ ਤੈਨੂੰ ਦੱਸਦਾ, ਅਗਲਾ ਕਿੰਨਾ ਦੱਸੀ ਆ, ਕੋਈ ਦੱਸੀ ਜਾਵੇ, ਆਪਾਂ ਉਸ ਹਿਸਾਬ ਤੇ ਤਾਂ ਚੱਲਦੇ ਨਹੀਂ।
ਠੀਕ ਹੈ,
ਵਹਿਣਾ 35-35 ਕਿਲੋ ਦੁੱਧ ਦੋਨੇ ਦੇਣਗੀਆਂ ਮੌਜ ਨਾਲ।
ਠੀਕ ਹੈ। ਬਾਈ ਦੇ ਬਈ
ਆਹ ਤਾਂ ਹੋ ਸਕਦਾ ਦੁੱਧ।
ਆਪਦੇ ਅੰਦਾਜ਼ੇ ਦੇ ਹਿਸਾਬ ਨਾਲ ਬਾਈਆਂ ਦਾ ਵੀ 30 ਤੋਂ ਉੱਪਰ ਇਹਨਾਂ ਦਾ ਦੁੱਧ ਪਲੱਸ ਦੇਣਾ ਚਾਹੀਦਾ ਵੀ ਦੁੱਧ ਦੇਣਾ ਵੀ ਚਾਹੀਦਾ। ਜਿਸ ਹਿਸਾਬ ਨਾਲ ਤੁਸੀਂ ਕੱਦ ਕਾਠ ਸਕਦੇ, ਕੱਦ ਕਾਠ ਦੇਖ ਸਕਦੇ ਆ, ਵੇਲਵਾਡੀ ਦੇਖ ਸਕਦੇ ਆ। ਬਾਕੀ ਵੀ ਮੂੰਹ ਮੱਥੇ ਦੀ ਵੀ ਚੰਗੀ ਆ, ਜਾਤ ਵਾਲੀ ਵਹਿੜ ਆ ਬਈ, ਤੁਸੀਂ ਦੇਖ ਸਕਦੇ ਆ। ਹਵਾਨੇ ਦੀ ਧੱਕ ਧੁੱਕ ਬਈ ਬਹੁਤ ਸੋਹਣੀ ਆ, ਇੱਕ ਨਿਖੜਵੇਂ ਇੱਕ ਥਣ ਲੱਗੇ ਆ, ਕੰਨੀਆਂ ਦੇ ਥਣ ਲੱਗੇ ਆ ਬਈ, ਕੋਈ ਉਹੋ ਜਿਹੀ ਨਹੀਂ ਗੱਲ। ਤੇ ਬਾਕੀ ਹਵਾਨੇ ਚ ਹਜੇ ਵਾਲ ਢਿੱਲਾਂ ਪਈਆਂ, ਹਵਾਨਾ ਇਹਨੇ ਹੋਰ ਤਿਆਰ ਕਰ ਜਾਣਾ ਬਈ। ਥਣ ਤੁਸੀਂ ਦੇਖ ਸਕਦੇ ਆ ਬਈ, ਨੇੜ ਤੋਂ ਦਿਖਾ ਦਿੰਦੇ ਆ, ਕੋਈ ਭੋਰਾ ਫੋੜ ਛਾਂਗ ਨੀ ਗੀ ਤੇ ਊਂ ਵੀ ਬਈ ਚੰਗਾ ਹੀ ਆ ਵਜਨ ਚ ਆ ਵੈੜ ਵੀ ਦੇਖ ਸਕਦੇ ਆ। ਤੇ ਬਈ ਇਹ ਤੇ ਕੋਈ ਬਰੀਡ ਤੇ ਕੰਮ ਕਰਨਾ ਹੈ ਜਾਂ ਹਿਸਾਬ ਨਾਲ ਇਹਦਾ ਕੱਦ ਆ, ਬਾਡੀ ਸਟਰਕਚਰ ਆ, ਤੁਸੀਂ ਇੱਥੇ ਬਰੀਡ ਤੇ ਕੰਮ ਕਰ ਸਕਦੇ ਆ ਭਰਾ। ਤੇ ਬਈ ਜੰਟ ਇਹਦਾ ਕੀ ਮੁੱਲ ਕਰਦੇ ਆ ਆਪਾਂ?
ਵੀਰੇ ਦੋਨਾਂ ਦਾ ਹੀ 1.35 35 ਆ।
ਦੋਨਾਂ ਦਾ ਹੀ 1.35 35?
ਇਹਦਾ ਵੀ 1.35 ਲੈਣਾ, ਇਹਦਾ ਵੀ।
ਠੀਕ ਹੈ, ਜੇ ਕੋਈ ਜੋੜਾ ਲੈਣਾ ਚਾਹਵੇ ਉਹਦਾ?
ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ।
ਠੀਕ ਹੈ, 1.35 ਬਈ ਮੁੱਲ ਕੀਤਾ, ਜੇ ਤੁਸੀਂ ਜੋੜਾ ਲੈਣਾ ਉਹਨਾਂ ਦਾ ਉਹੋ ਜਿਹਾ ਮਾਣ ਤਾਣ ਹੋ ਜਾਊਗਾ ਬਈ। ਤੇ ਇਹ ਜਰਸੀ ਵੈੜ ਆ ਬਈ।
ਆ ਜਰਸੀ ਆ ਜੀ। ਹਾਂਜੀ, ਠੰਡੀ ਸੀਲ ਆ ਜੀ, ਐ ਥਣ ਮੁੱਠੀ ਮੁੱਠੀ ਦਾ ਲੱਗਿਆ ਜੀ,
ਹਾਂ, ਤੁਸੀਂ ਜਰਸੀ ਵੈੜ ਦੇਖ ਸਕਦੇ ਆ ਬਈ। ਥਣ ਥੁਣ ਬਹੁਤ ਸੋਹਣਾ ਲੱਗਿਆ ਭਰਾ।
ਉਹ ਭਲਾਂ ਪਾਉਂਦੀ ਆਉਂਦੀ ਆ ਇਹ।
ਠੀਕ ਹੈ, ਠੀਕ ਹੈ। ਹਵਾਨਾ ਹੋਣਾ ਬਈ ਬਹੁਤ ਸੋਹਣਾ, ਹਵਾਨਾ ਹੋਣਾ ਖੁੱਲੇ ਜਿਹੇ ਹਵਾਨੇ ਦੀ ਆ ਬਈ, ਥੋੜੀਆਂ ਜਿਹੀਆਂ ਭਲਾਂ ਜ਼ਰੂਰ ਆ।
ਹਾਂਜੀ, ਬਹੁਤ ਜ਼ਿਆਦਾ ਦੁੱਧ ਹੋਊਗੀ ਬਹਿੜੇ ਵੀ ਜੀ।
ਠੀਕ ਆ ਬਈ। ਤੇ ਇਹ 91 ਸੂਏ ਬਾਈ ਆਂਟੀ?
ਦੂਜਾ ਸੂਆ ਸੂਣਾ ਜੀ, ਇੰਨੀ ਠੰਡੀ ਆ ਭਾਵੇਂ ਕੋਈ ਜਵਾਕ ਚੋਈ ਜਾਵੇ, ਕੋਈ ਚੋਈ ਜਾਵੇ, ਲੈ ਹੇਠ ਤੋਂ ਹੀ ਲੰਘੀ ਜਾਵੇ ਤੇ ਕੋਈ ਦਿੱਕਤ ਨਹੀਂ।
ਠੀਕ ਹੈ, ਤੁਸੀਂ ਦੇਖ ਸਕਦੇ ਆ ਬਈ ਜਰਸੀ ਵੈੜ ਆ, ਪੈਂਟ ਪ੍ਰੋਟ ਵੀ ਬਈ ਸੋਹਣਾ।
ਹਜੇ ਤਾਂ ਸਾਰਾ ਖਾਲੀ ਪਿਆ। ਲੈ
ਬਾਕੀ ਉਹ ਵਾਲ ਢਿੱਲਾਂ ਬਈ ਤੁਸੀਂ ਵਾਲ ਦੇਖ ਸਕਦੇ ਆ।
ਲੈ
ਬਾਕੀ ਹਜੇ ਖੁੱਲੇ ਜਿਹੇ ਹਵਾਨੇ ਦੀ ਆ, ਦੁੱਧ ਇਹਨੇ ਵੀ ਬਈ ਚੰਗਾ ਪਾ ਜਾਣਾ। ਜਿਸ ਭਰਾ ਨੂੰ ਜਰਸੀ ਦਾ ਸ਼ੌਂਕ ਆ, ਜਿਹੜੇ ਭਰਾਵਾਂ ਨੂੰ ਤੁਹਾਨੂੰ ਫੋਨ ਆਉਂਦੇ ਆ ਵੀ ਜਰਸੀ ਵੈੜ ਦੀ ਵੀਡੀਓ ਪਾਓ, ਤੇ ਉਹ ਬਾਈ ਤੁਸੀਂ ਦੇਖ ਸਕਦੇ ਆ ਜਰਸੀ ਵੀਡੀਓ ਦੀ ਅੱਜ ਵੈੜ ਤੁਹਾਨੂੰ ਦਿਖਾ ਰਹੇ ਆ।
ਚੱਲ ਪੁੱਤ।
ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਪ੍ਰਿੰਟ ਪ੍ਰੁੰਟ ਬਈ ਬਹੁਤ ਸੋਹਣਾ, ਕੰਨ ਕੁੰਨ ਦਬਾਜ ਦੀ ਬਈ ਸੋਹਣੀ ਹੈ। ਬਾਕੀ ਤੁਸੀਂ ਦੇਖ ਸਕਦੇ ਆ ਤੋਰਾ, ਥਣ ਥੁਣ ਬਹੁਤ ਸੋਹਣਾ ਲੱਗਿਆ ਬਾਈ।
ਲੋ ਬਈ, ਥੋੜੀਆਂ ਭਲਾ ਜ਼ਰੂਰ ਆ ਬਈ। ਤੇ ਬਾਈ ਇਹ ਕਿੰਨੇ ਕੁ ਦਿਨਾਂ ਲੈਂਦੀ ਆ ਹਜੇ?
ਬਸ 4-5।
ਬਈ ਇਹ 4-5 ਦਿਨ ਹਜੇ ਕੱਚੀ ਆ, ਇਹਨੇ ਹਵਾਨਾ ਹਜੇ 4-5 ਦਿਨ ਹਿਸਾਬ ਨਾਲ ਬਈ ਢਾਲਾ ਹਵਾਨੇ ਦੇ ਵਿੱਚ ਇਹਨੇ ਹਵਾਨਾ ਭਰ ਜਾਣਾ। ਤੇ ਬਾਕੀ ਬਈ ਕੋਈ ਭੋਰਾ ਫੋੜ ਛਾਂਗ ਨਹੀਂ। ਇਹ ਵੀ ਬਾਈ ਦੂਜੇ ਸੂਏ ਤੁਸੀਂ ਦੇਖ ਸਕਦੇ ਆ। ਬਾਕੀ ਤੋਰਾ ਤੁਹਾਨੂੰ ਥਣ ਹਵਾਨਾ ਵੀ ਕਿੰਨਾ ਜਦੋਂ ਖੜਾ ਕੇ ਕਿਤੋਂ ਦੇਖ ਸਕਦੇ ਆ ਕਿ ਹਵਾਨਾ ਬਈ ਤੁਸੀਂ ਦੇਖ ਹੀ ਸਕਦੇ ਆ ਗੱਠ ਚੌੜਾ ਆਉਂਦਾ ਤਾਂ ਤੋਂ। ਵਾਲ ਢਿੱਲਾਂ ਹਜੇ ਪਈਆਂ, 5-6 ਦਿਨਾਂ ਦੀ ਕੱਚੀ ਆ, 5-6 ਦਿਨਾਂ ਚ ਇਹਨੇ ਬਈ ਹਵਾਨਾ ਭਰ ਜਾਣਾ ਫੁੱਲ ਜਮਾਂ।
ਇਹ ਠੰਡਾਂ ਕੇ ਦੀਆਂ ਲੱਤਾਂ ਮੂੰਹ ਨਿਕਲ ਗਈਆਂ ਇਹਨਾਂ ਦੇ।
ਲੋ ਬਈ ਬਾਕੀ ਮੂੰਹ ਮੱਥਾ ਦਿਖਾਣੇ, ਮੂੰਹ ਮੱਥੇ ਦੀ ਬਈ ਸੋਹਣੀ ਆ ਵੈੜ, ਪ੍ਰਿੰਟ ਪ੍ਰੁੰਟ ਮੰਨਿਓ ਬਈ ਬਹੁਤ ਸੋਹਣੀ ਆ ਵੈੜ, ਲੈਵਲ ਉਹ ਬਈ ਬਹੁਤ ਆ। ਬਾਕੀ ਤੁਸੀਂ ਵਾਲ ਬਈ ਦੇਖ ਹੀ ਸਕਦੇ ਆ ਹਵਾਨੇ 'ਚ ਵਾਲ ਢਿੱਲਾਂ ਹਜੇ ਪਈਆਂ ਆਂਗਾਂ, ਇਹਨੇ ਭਰ ਜਾਣਾ ਵੀ ਜਿੰਨੀ ਧੱਕ ਵੀ ਬਹੁਤ ਆ ਬਈ ਹਵਾਨੇ ਦੀ ਗਾਂਹ ਨੂੰ ਤੇ ਉਨੀ ਪਛਾਣ ਨੂੰ ਕੰਮ ਬਣਾ ਜਾਣੀਆਂ ਨੇ ਕਰਮਾਂ ਵਾਲੀ ਨੇ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆ ਬਈ ਜੰਟੇ?
90,000 ਦੀ ਦੇ ਦਾਂਗੇ ਵੀਰੇ।
ਠੀਕ ਆ, ਤੇ ਇੱਕ ਬਈ ਜੰਟੇ ਆਪਦਾ ਫੋਨ ਨੰਬਰ ਦੱਸ ਦੀ।
ਇੱਕ ਆ ਇਹ ਹੋਰ ਖੜੀ ਆ ਵੀਰੇ।
ਹਾਂ ਬਈ ਕੋਈ ਨਹੀਂ ਲੈਣੇ ਡਿਟੇਲ ਆਪਾਂ, ਮਾੜਾ ਜਿਹਾ ਨੰਬਰ ਦੱਸ।
6283740133।
ਠੀਕ ਹੈ ਬਈ, ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚਲਾਤਾ। ਇੱਕ ਮੇਰੇ ਕਈਆਂ ਭਰਾਵਾਂ ਦੇ ਫੋਨ ਆਉਂਦੇ ਆ, ਕਿਸਾਨ ਭਰਾਵਾਂ ਦੇ, ਵੀ ਬਈ ਨੰਬਰ ਵੀਡੀਓ ਦੇ ਵਿਚਾਲੇ ਚਲਾਇਆ ਕਰੋ ਬਾਈ। ਉਹ ਪਤਾ ਕੀ ਚੱਕਰ ਅਸੀਂ ਕਾਹਤੋਂ ਨਹੀਂ ਲਾਉਂਦੇ, ਤਾਂ ਕਿ ਬਈ ਕਈ ਵਾਰੀ ਵੀਡੀਓ ਨਾ ਦੇਖ ਕੇ ਬੰਦਾ ਫੋਨ ਲਾ ਲੈਂਦਾ, ਵੀਡੀਓ ਅੱਧੀ ਵਿੱਚ ਛੱਡ ਦਿੰਦਾ, ਸਕਿਪ ਕਰ ਦਿੰਦਾ। ਉਹ ਕਈ ਵਾਰੀ ਦੱਸਣ ਵਾਲੀ ਕੋਈ ਗੱਲ ਇਹੋ ਜਿਹੀ ਹੁੰਦੀ ਹੈ ਵਿੱਚ ਰਹਿ ਜਾਂਦੀ ਆ। ਜੋ ਸੱਜਣ ਭਰਾ ਦੂਰੋਂ ਆਉਂਦਾ ਫਿਰ ਬਈ ਉਹ ਸਾਡੇ ਤੇ ਇਤਰਾਜ਼ ਕਰਦਾ ਵੀ ਤੁਸੀਂ ਸਾਨੂੰ ਵੀਡੀਓ 'ਚ ਨਹੀਂ ਦੱਸਿਆ। ਉਹ ਇਹ ਗੱਲ ਦਾ ਮੇਰਾ ਭਰਾ ਜ਼ਰੂਰ ਖਿਆਲ ਰੱਖਿਆ ਕਰੋ। ਤੇ ਬਾਕੀ ਆ ਬਈ ਚੱਲਦੇ ਆਪਾਂ ਚੌਥੇ ਨਾਲ ਗੱਲ। ਤੇ ਇਹਦੀ ਕੀ ਡਿਟੇਲ ਆ ਬਈ ਜੰਟੇ?
ਇਹਨੂੰ ਵੀਰੇ ਅੱਜ ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ, 16 ਕਿਲੋ ਬੌਲਾ, ਕੋਈ ਕੰਡੇ ਤੇ ਤੋਲ ਕੇ ਲਿਜਾ ਸਕਦਾ।
ਠੀਕ ਹੈ, ਆਹ ਬੱਚਾ ਇਹਦਾ।
ਬੱਚਾ ਇਹਦਾ ਜੀ।
ਠੀਕ ਆ ਬਈ, 16 ਕਿਲੋ ਦੁੱਧ ਇਸ ਵਕਤ ਤਿਆਰ ਆ।
ਹਾਂਜੀ,
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਇਹਨੂੰ ਤੀਜਾ ਚੌਥਾ ਦਿਨ ਹੋ ਗਿਆ ਹੋਊਗਾ ਜੀ ਅੱਜ।
ਚੌਥਾ ਦਿਨ ਬਈ ਸੂਈ ਨੂੰ ਹੋ ਗਿਆ। 16 ਕਿਲੋ ਕੰਡੇ ਤੋਲਮਾ ਬਾਈ ਇਹਨਾਂ ਵੀ ਦੁੱਧ ਤਿਆਰ ਆ, ਭਾਵੇਂ ਇੱਕ ਡੰਗ ਚੋਲੋ ਭਾਵੇਂ ਬਈ ਚਾਰ ਡੰਗ ਚੋਲੋ। ਥਣ ਥੁਣ ਬਹੁਤ ਸੋਹਣਾ ਲੱਗਿਆ ਬਈ।
ਐ ਜਿਵੇਂ ਅੱਖਰ ਲੱਗਾ ਹੁੰਦਾ ਨਹੀਂ, ਐ ਫਸ ਜਾਣਾ ਹੱਥਾਂ ਨੂੰ ਲੈ।
ਠੀਕ ਆ ਬਈ, ਫਿੱਟ ਜੇ ਹਵਾਨੇ ਦੀ ਆ ਬਈ, ਆਪਾਂ ਕਹਿ ਸਕਦੇ ਆ ਫਿੱਟ ਹਵਾਨੇ ਦੀ ਆ ਜਿਹੜਾ।
ਹਾਂ
ਬਾਕੀ ਜਿਸ ਹਿਸਾਬ ਨਾਲ ਬਈ ਇਹਦਾ ਹਵਾਨਾ, ਇਸ ਹਿਸਾਬ ਨੂੰ ਬਈ ਇਹਨੂੰ ਥਣਾਂ ਥੁਣਾਂ ਨੂੰ ਬਈ ਇਹਦੀ ਹਵਾਨੇ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਛੇਤੀ। ਪੈੜ ਵੀ ਬਈ ਸੋਹਣੀ ਆ, ਤੁਸੀਂ ਪ੍ਰਿੰਟ ਪ੍ਰਿੰਟ ਦੇਖ ਸਕਦੇ ਆ। ਤੇ ਵਿਲਵਾਟੀ ਦੀ ਵੀ ਚੰਗੀ ਆ। ਬਾਕੀ ਸੂ ਕੇ ਪਸ਼ੂ ਬਈ ਲਿੱਸਾ ਹੋ ਜਾਂਦਾ, ਉਹੋ ਜਿਹੀ ਕੋਈ ਚੱਕਰ ਨਹੀਂ, ਵਜਨ ਵਾਲੀ ਵਹਿੜ ਆ ਬਈ। ਕੰਨ ਕੁੰਨ ਬਈ ਬਹੁਤ ਸੋਹਣਾ ਲੱਗਿਆ, ਮੂੰਹ ਮੱਥੇ ਦੀ ਚੰਗੀ ਆ, ਨਿੱਕਾ ਨਿੱਕਾ ਕੰਨ ਆ। ਬਾਕੀ ਤੁਹਾਨੂੰ ਤੋਰਾ ਤੋਰਾ ਦਿਖਾਣ ਤੁਰਦੀ ਤੁਹਾਨੂੰ ਹਵਾਨਾ ਦਿਸ ਜਾਣਾ। ਹਵਾਨਾ ਤਾਂ ਬਈ ਤੁਸੀਂ ਬਾ ਕਮਾਲ ਹੀ ਆ, ਕਿਆ ਕਹਿਣਾ, ਫਿੱਟ ਹਵਾਨੇ ਦੀ ਆ। ਫਿੱਟ ਹਵਾਨੇ ਇਹ ਬਣਾ ਬਈ, ਬਰੀਡ ਚ ਦੁੱਧ ਬਹੁਤ ਪਾ ਜਾਂਦੀਆਂ ਇਹ ਬਣਾ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਮੁੱਠੀ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਥਣ। ਚਵਾਈ ਚੁਈ ਦੀ ਬਈ ਪੋਲੀ ਜਾਂਦੇ,
ਵਧੀਆ ਜੀ, ਪੂਰੀ ਇੱਕ ਨੰਬਰ।
ਚਵਾਈ ਦੀ ਬਈ ਪੋਲੀ ਆ ਜਮਾਂ ਬਾਈਆਂ ਦਾ। ਬਾਕੀ ਸੂਈ ਸਵਾਈ ਵਹਿੜ ਆ ਵੀ ਤੁਸੀਂ ਆਪ ਆ ਕੇ ਧਾਰਾ ਮਾਰ ਕੇ ਆਪ ਚੈੱਕ ਕਰ ਸਕਦੇ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਇੱਕੋ ਹੀ ਦੂਰੀ ਤੇ ਬਈ ਥਣ ਲੱਗਿਆ ਵਾ। ਹਵਾਨੇ ਦੀ ਫਿਟਿੰਗ ਬਹੁਤ ਸੋਹਣੀ ਆ ਬਈ, ਹਵਾਨਾ ਤੁਸੀਂ ਦੇਖ ਸਕਦੇ ਆ, ਨੇੜੇ ਤੋਂ ਦਿਖਾ ਦਿੰਦੇ ਆ। ਹਵਾਨੇ ਦੀ ਫਿਟਿੰਗ ਬਹੁਤ ਸੋਹਣੀ ਆ ਬਈ, ਮੂੰਹ ਮੱਥੇ ਦੀ ਵੀ ਚੰਗੀ ਆ, ਪਿੱਠ ਪੁੜੇ ਦੀ ਵੀ ਚੰਗੀ ਆ ਬਈ, ਤੁਸੀਂ ਦੇਖ ਸਕਦੇ ਆ। 16 ਲੀਟਰ ਬਾਈਆਂ ਦਾ ਵੀ ਦੁੱਧ ਇਸ ਵਕਤ ਕੰਡੇ ਤੋਲਮਾ ਤਿਆਰ ਆ। ਤੇ ਬਾਕੀਆਂ ਨੇ ਬਈ ਦੁੱਧ ਹਜੇ ਹੋਰ ਪੀਕ ਲੈਵਲ ਤੇ ਆ ਜਾਣਾ, ਹਜੇ ਬੌਲੇ ਚ ਆ ਬਈ। ਤੇ ਬਈ ਜਾਂਟੇ ਕੀ ਮੁੱਲ ਕਰਦੇ ਆ ਆਪਾਂ ਇਹਦਾ?
ਇਹ 62,000 ਦੀ ਦੇ ਦਿਆਂਗੇ।
62,000 ਦੀ।
ਹਾਂਜੀ ਹੋ ਜੂ, ਥੋੜਾ ਬਹੁਤਾ ਹੋ ਜੂਗਾ ਜੀ।
ਥੋੜਾ ਘਣਾ ਮਾਨਤਾਨ ਹੋ ਜੂ ਵਿੱਚੋਂ? ਠੀਕ ਆ, ਥੋੜਾ ਘਣਾ ਬਈ ਬਾਈਆਂ ਦਾ ਮਾਨਤਾਨ ਕਰ ਦਾਂਗੇ। ਤੇ ਬਾਈ ਆਪਦਾ ਬਈ ਜਾਂਟੇ ਐਡਰੈਸ ਦੱਸ ਦੀ ਕਰ।
ਐਡਰੈਸ ਪਿੰਡ ਸੁਖਾਨੰਦ ਆ ਜੀ।
ਹਾਂਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਬੁਰਜ ਲੱਦੇ ਨੂੰ ਸੜਕ ਜਾਂਦੀ ਆ, ਉਸ ਤੇ ਘਰ ਆ ਆਪਣਾ ਜੀ।
ਠੀਕ ਹੈ।
ਗੁਰਦੁਆਰਾ ਸਾਹਿਬ ਤੋਂ ਗਾਂਹ ਜਾ ਕੇ ਆ।
ਠੀਕ ਹੈ।
5-7 ਕਿੱਲੇ।
ਠੀਕ ਹੈ, ਠੀਕ ਹੈ ਬਈ।
ਹਾਂਜੀ।
ਬਾਕੀ ਵੀ ਤੁਹਾਨੂੰ ਵਹਿੜਾਂ ਦਿਖਾਤੀਆਂ, ਤੁਸੀਂ ਵਹਿੜਾਂ ਸੂਈਆਂ ਸਵਾਈਆਂ ਵਹਿੜਾਂ ਦੋ, ਉਹ ਤੁਸੀਂ ਆਪ ਦੇਖ ਸਕਦੇ ਹੋ ਵਹਿੜਾਂ। ਤੇ ਬਾਕੀ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।